ਦਿੱਲੀ ਦੀ ਭਾਜਪਾ ਸਰਕਾਰ ਚ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਸਿੱਖ ਨਸਲ ਕੁਸ਼ੀ ਨਾਲ ਸੰਬੰਧਿਤ ਕੇਸ ਵਿੱਚ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਸੱਜਨ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੋਣ ਮਕਰੋਚ ਚੇਤਾਵਨੀ ਦਿੱਤੀ ਹੈ ਕਿ ਹੁਣ ਅਗਲੀ ਵਾਰ ਇਹ ਕਾਂਗਰਸੀ ਨੇਤਾ ਜਗਦੀਸ਼ ਟਾਇਟਲਰ ਤੇ ਕਮਲਨਾਥ ਦੀ ਹੋਵੇਗੀ ਸਿਰਸਾ ਨੇ ਕਿਹਾ ਕਿ ਸੱਜਨ ਕੁਮਾਰ ਲਈ ਫਾਂਸੀ ਦੀ ਸਜ਼ਾ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਚ ਅਪੀਲ ਦਾਖਲ ਕਰਨ ਬਾਰੇ ਵੀ ਗੌਰ ਕਰਨਗੇ ਉਹਨਾਂ ਨੇ ਕਿਹਾ ਕਿ ਕੇਸ 35 ਸਾਲਾਂ ਤੋਂ ਬੰਦ ਪਿਆ ਸੀ ਅਤੇ ਮੈਂ ਇਸ ਮਾਮਲੇ ਚ ਸੇਟ ਬਨੌਣ ਅਤੇ ਕੇਸ ਮੁੜ ਖੋਲਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਧੰਨਵਾਦ ਕਰਦਾ ਹਾਂ ਅੱਜ ਮਾਨਯੋਗ ਰੌਜ਼ ਐਵੇਨਿਊ ਕੋਰਟ ਨੇ ਸਜਨ ਕੁਮਾਰ ਨੂੰ ਦੂਸਰੇ ਕੇਸ ਅnder ਵੀ ਉਮਰ ਕੈਦ ਕੀਤੀ ਹਾਲਾਂਕਿ ਸਾਡੀ ਮੰਗ ਸੀ ਕਿ ਨੂੰ ਸਜ਼ਾਏ ਮੌਤ ਕੀਤੀ ਦਿੱਤੀ ਜਾਵੇ ਪ੍ਰੋਸੀਕਿਊਸ਼ਨ ਦੀ ਪੁਲਿਸ ਦੀ ਮੰਗ ਵੀ ਸੀ ਪਰ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਜਿਨ੍ਹਾਂ ਨੇ ਐਸਆਈਟੀ ਬਣਾਈ 35 ਸਾਲ ਬਾਅਦ ਇਹ ਕੇਸ ਖੁੱਲ੍ਹਣੇ ਸ਼ੁਰੂ ਹੋਏ ਜਦੋਂ ਐਸਆਈਟੀ ਕੌਨਸਟੀਟਿਊਟ ਹੋਈ ਔਰ ਉਹਨੇ ਕੰਮ ਕਰਨਾ ਸ਼ੁਰੂ ਕੀਤਾ ਔਰ ਅੱਜ 40 ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਹੈ ਕਾਂਗਰਸ ਜੋ ਲਗਾਤਾਰ ਇਹਨਾਂ ਨੂੰ ਬਚਾਉਂਦੀ ਰਹੀ ਅੱਜ ਵੀ ਕਾਂਗਰਸ ਦੇ ਮੂੰਹ 'ਚ ਫੈਵਿਕੋਲਾ ਅੱਜ ਵੀ ਕਾਂਗਰਸ ਦੇ ਲੀਡਰਸ਼ਿਪ 'ਚ ਆਇਓ ਰਾਹੁਲ ਗਾਂਧੀ ਹੋਣ ਚਾਹੀਓ ਖੜਗੇ ਜੀ ਹੋਣ ਚਾਹੀਓ ਸੋਨੀਆ ਜੀ ਹੋਣ ਚਾਹੀਓ ਪ੍ਰੇਨਕਾ ਜੀ ਹੋਣ ਅਜੇ ਵੀ ਇੱਕ ਵਾਰਾਂ ਵੀ ਉਹ ਇਹਨਾਂ ਕਾਤਲਾਂ ਨੂੰ ਕਾਤਲ ਨਹੀਂ ਕਹਿ ਰਹੇ ਉਹ ਨਹੀਂ ਕਹਿ ਰਹੇ ਕਿ ਸੱਜਨ ਕੁਮਾਰ ਪਾਪੀ ਸੀ ਨੇ ਕਤਲਿਆਮ ਕੀਤਾ ਇਹਨੂੰ ਸਜ਼ਾ ਹੋਣੀ ਚਾਹੀਦੀ ਸੀ ਅੱ ਉਹ ਨਹੀਂ ਕਹ ਰਹੇ ਕਿ ਨਾ ਪਾਪੀ ਨਾ ਸੀ ਕੋਰਟ ਕੇ ਆਪਣੀ ਪਾਰਟੀ ਚੋਂ ਬਾਹਰ ਕੱਢਦੇ ਆ ਕਿਉਂਕਿ ਉਹਨਾਂ ਨੇ ਹੀ ਇਹ ਕਤਲੇਆਮ ਨੂੰ ਅੰਜਾਮ ਆਪਣੇ ਗੁਰਗਿਆਂ ਦੇ ਰਾਂਹ ਦਿੱਤਾ ਸੀਗਾ ਆਉਣ ਵਾਲੇ ਸਮੇਂ ਅੰਦਰ ਤੁਸੀਂ ਦੇਖੋਗੇ ਕਾਂਗਰਸ ਦੇ ਵੱਡੇ ਲੀਡਰ ਸੱਜਨ ਕੁਮਾਰ ਤੋਂ ਬਾਅਦ ਜਗਦੀਸ਼ ਟਾਇਟਰ ਔਰ ਐਚ ਕੇ ਐਲ ਭਗਤ ਵੀ ਮਾਫ ਕਰਨਾ ਕਮਲਨਾਥ ਵੀ ਇਸੇ ਤਰ੍ਹਾਂ ਤੁਹਾਨੂੰ ਸਲਾਖਾਂ ਦੇ ਪਿੱਛੇ ਦਿਖਾਈ ਦੇਣਗੇ ਕਾਂਗਰਸ ਨੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਾਂਗਰਸ ਆਪਣੇ ਨਾ ਕਤਲ ਗੁਰਗਿਆਂ ਨੂੰ ਬਚਾ ਨਹੀਂ ਸਕੀ ਔਰ ਨਾ ਹੀ ਆਉਣ ਵਾਲੇ ਦਿਨਾਂ ਚ ਬਾਕੀ ਨੂੰ